ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ ਕੈਨੇਡਾ ਤੋਂ। ਕੈਨੇਡਾ ਦੇ ਵਿੱਚ ਇੱਕ ਪੁੱਤ ਨੇ ਆਪਣੇ ਹੀ ਪਿਓ ਦਾ ਕਤਲ ਕਰ ਦਿੱਤਾ ਹੈ। ਜੀ ਹਾਂ, ਦੱਸ ਦਈਏ ਕਿ ਕੈਨੇਡਾ ਦੇ ਵਿੱਚ ਇੱਕ ਪੁੱਤ ਦੇ ਵੱਲੋਂ ਆਪਣੇ ਪਿਓ ਦਾ ਕਤਲ ਕੀਤਾ ਗਿਆ ਤੇ ਕਤਲ ਕਰਕੇ ਮੌਕੇ ਤੋਂ ਫਰਾਰ ਹੋ ਗਿਆ। ਜੀ ਹਾਂ, ਦੱਸ ਦਈਏ ਕਿ ਕੈਨੇਡਾ ਦੀ ਓਨਟਾਰੀਓ ਸਟੇਟ ਓਨਟਾਰੀਓ ਸਟੇਟ ਦੇ ਵਿੱਚ ਇਹ ਵਾਰਦਾਤ ਵਾਪਰੀ ਹੈ, ਜਿੱਥੇ ਇੱਕ ਘਰ ਦੇ ਵਿੱਚ ਪੁੱਤ ਦੇ ਵੱਲੋਂ ਆਪਣੇ ਪਿਓ ਨੂੰ ਮਾਰਤਾ ਤੇ ਉਸ ਤੋਂ ਬਾਅਦ ਮੌਕੇ ਤੋਂ ਭੱਜ ਗਿਆ ਤੇ ਪੁਲਿਸ ਹੁਣ ਇਸ ਦੀ ਭਾਲ ਕਰ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੁਖਰਾਜ ਸਿੰਘ ਜਿਸ ਦਾ ਨਾਮ ਹੈ ਮੁੰਡੇ ਦਾ ਤੇ ਇਸ ਦਾ ਪਿਓ ਦਾ ਨਾਮ ਹੈ ਕੁਲਦੀਪ ਸਿੰਘ। ਸੁਖਰਾਜ ਸਿੰਘ ਨੇ ਆਪਣੇ ਪਿਓ ਕੁਲਦੀਪ ਸਿੰਘ ਦਾ ਕਤਲ ਕਰ ਦਿੱਤਾ ਤੇ ਕਤਲ ਕਰਕੇ ਉੱਥੋਂ ਭੱਜ ਗਿਆ। ਤੇ ਦੱਸਦੇ ਸੁਖਰਾਜ ਸਿੰਘ ਦੀ ਉਮਰ ਮਹਿਜ ਬਾਈ ਸਾਲ ਹੈ ਤੇ ਇਸ ਦੇ ਪਿਓ ਦੀ ਉਮਰ ਛਪੰਜਾ ਸਾਲ ਸੀ ਤੇ ਪੁਲਿਸ ਹੁਣ ਲੱਭ ਰਹੀ ਹੈ। ਹੈਮਿਲਟਨ ਪੁਲਿਸ ਨੂੰ ਤਲਾਸ਼ ਹੈ ਹੁਣ ਇਸ ਨੌਜਵਾਨ ਦੀ, ਕਿਉਂਕਿ ਇਸ ਨੇ ਆਪਣੇ ਪਿਓ ਦਾ ਹੀ ਕਤਲ ਕਰ ਦਿੱਤਾ ਹੈ। ਤਾਂ ਦੇਖ ਸਕਦੇ ਹੋ ਕ੍ਰਾਈਮ ਜਿਹੜਾ ਕੈਨੇਡਾ ਦੀ ਧਰਤੀ ਦੇ ਉੱਪਰ ਕ੍ਰਾਈਮ ਬਹੁਤ ਜ਼ਿਆਦਾ ਵੱਧ ਰਿਹਾ, ਬਹੁਤ ਜ਼ਿਆਦਾ ਜਿਹੜਾ ਪਰਸੈਂਟੇਜ ਹੈ ਕ੍ਰਾਈਮ ਦਾ, ਦਿਨ ਪ੍ਰਤੀ ਦਿਨ ਜਿਹੜਾ ਮੌਤਾਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ, ਹੁਣ ਤਾਂ ਐਕਸਟੋਰਸ਼ਨ ਮਨੀ ਦੀਆਂ ਵੀ ਖਬਰਾਂ ਸਾਹਮਣੇ ਆਉਣ ਲੱਗ ਪਈਆਂ ਨੇ। ਦੇਖ ਸਕਦੇ ਹੋ ਇੱਥੋਂ ਤੱਕ ਜਿਹੜਾ ਕ੍ਰਾਈਮ ਕੈਨੇਡਾ ਦੇ ਵਿੱਚ ਪਹੁੰਚ ਚੁੱਕਿਆ, ਜਿਸ ਹਿਸਾਬ ਦੇ ਨਾਲ ਪ੍ਰਵਾਸ ਜਿਹੜਾ ਕੈਨੇਡਾ ਦੇ ਵੱਲ ਨੂੰ ਹੋ ਰਿਹਾ, ਤਾਂ ਉੱਥੇ ਜਿਹੜੇ ਨਵੇਂ ਪੰਜਾਬੀ ਪੰਜਾਬੀ ਮੁੰਡੇ ਕੁੜੀਆਂ ਜਾ ਰਹੇ ਆ, ਉਹ ਅੱਧੇ ਜਿਹੜੇ ਆ ਉਹਨਾਂ ਦੇ ਵਿੱਚੋਂ ਬਹੁਤੇ ਕੰਮਕਾਰ ਕਰਦੇ ਆ, ਪਰ ਕੁਝ ਕੁ ਸ਼ਰਾਰਤੀ ਅਨਸਰ ਜਿਹੜੇ ਆ ਗਲਤ ਕੰਮਾਂ ਦੇ ਵਿੱਚ ਵੀ ਪੈ ਗਿਆ। ਜਿਵੇਂ ਸੁਖਰਾਜ ਸਿੰਘ ਦੇਖਦੇ ਹੋ ਤੁਸੀਂ, ਰੋਜ਼ਾਨਾ ਅਸੀਂ ਖਬਰਾਂ ਕਰਦੇ ਆ, ਰੋਜ਼ਾਨਾ ਜਿਹੜਾ ਅਜਿਹੀ ਖਬਰ ਸਾਹਮਣੇ ਆਉਂਦੀ ਹੈ ਕਿ ਪੰਜਾਬੀ ਮੁੰਡੇ ਕੁੜੀਆਂ ਅਰੈਸਟ ਕਰ ਲਏ ਜਾਂਦੇ ਆ ਵੱਖੋ ਵੱਖ ਮਾਮਲਿਆਂ ਦੇ ਵਿੱਚ। ਤਾਂ ਇਹ ਤਸਵੀਰ ਜਿਹੜੀ ਸਾਹਮਣੇ ਆ ਰਹੀ ਹੈ, ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰ ਹੈ ਸੁਖਰਾਜ ਸਿੰਘ ਦੀ, ਸੁਖਰਾਜ ਸਿੰਘ ਦੀ ਤਸਵੀਰ ਹੈ। ਤੇ ਦੂਜੇ ਪਾਸੇ ਮੌਕੇ ਵਾਰਦਾਤ ਤੇ ਜਿਹੜੀ ਤੁਹਾਨੂੰ ਤਸਵੀਰ ਦਿਖਾ ਰਿਹਾ ਘਰ ਦੀ, ਜਿੱਥੇ ਉਸਨੇ ਆਪਣੇ ਹੀ ਪਿਓ ਨੂੰ ਮਾਰਤਾ, ਪਿਓ ਦਾ ਕਤਲ ਕਰ ਦਿੱਤਾ ਸੁਖਰਾਜ ਸਿੰਘ ਨੇ ਆਪਣੇ ਕੁਲਦੀਪ ਸਿੰਘ ਇਸ ਦੇ ਪਿਓ ਦਾ ਨਾਂ ਸੀ। ਹਾਲਾਂਕਿ ਕਿਉਂ ਕਤਲ ਕੀਤਾ, ਕੀ ਕਾਰਨ ਸੀ, ਕੀ ਵਜ੍ਹਾ ਰਹੀ, ਇਸ ਦੇ ਬਾਰੇ ਹਜੇ ਤੱਕ ਕੁਝ ਨਹੀਂ ਪਤਾ। ਪੁਲਿਸ ਜਾਂਚ ਕਰ ਰਹੀ ਹੈ, ਇਨਵੈਸਟੀਗੇਸ਼ਨ ਦਾ ਵਿਸ਼ਾ ਪੁਲਿਸ ਕਹਿ ਰਹੀ ਹੈ। ਪਰ ਤਸਵੀਰ ਤੁਸੀਂ ਦੇਖ ਸਕਦੇ ਹੋ, ਤਸਵੀਰ ਜਿਹੜੀ ਹੈ ਸੁਖਰਾਜ ਸਿੰਘ ਦੀ ਹੈ ਤੇ ਦੂਜੇ ਪਾਸੇ ਦੱਸਦੀ ਹੈ ਕਿ ਕੁਲਦੀਪ ਸਿੰਘ ਨੂੰ ਇਸਨੇ ਮਾਰ ਦਿੱਤਾ, ਜੋ ਕਿ ਇਸ ਦਾ ਆਪਣਾ ਪਿਓ ਸੀ। ਪਿਓ ਨੂੰ ਮਾਰਤਾ ਤੇ ਉਸ ਤੋਂ ਬਾਅਦ ਮੌਕੇ ਤੋਂ ਭੱਜ ਗਿਆ ਤੇ ਪੁਲਿਸ ਹੁਣ ਇਸ ਦੀ ਭਾਲ ਕਰ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੁਖਰਾਜ ਸਿੰਘ ਜਿਸ ਦਾ ਨਾਮ ਹੈ ਮੁੰਡੇ ਦਾ ਤੇ ਇਸ ਦਾ ਪਿਓ ਦਾ ਨਾਮ ਹੈ ਕੁਲਦੀਪ ਸਿੰਘ। ਸੁਖਰਾਜ ਸਿੰਘ ਨੇ ਆਪਣੇ ਪਿਓ ਕੁਲਦੀਪ ਸਿੰਘ ਦਾ ਕਤਲ ਕਰ ਦਿੱਤਾ ਤੇ ਕਤਲ ਕਰਕੇ ਉੱਥੋਂ ਭੱਜ ਗਿਆ। ਤੇ ਦੱਸਦੇ ਸੁਖਰਾਜ ਸਿੰਘ ਦੀ ਉਮਰ ਮਹਿਜ ਬਾਈ ਸਾਲ ਹੈ ਤੇ ਇਸ ਦੇ ਪਿਓ ਦੀ ਉਮਰ ਛਪੰਜਾ ਸਾਲ ਸੀ ਤੇ ਪੁਲਿਸ ਹੁਣ ਲੱਭ ਰਹੀ ਹੈ। ਹੈਮਿਲਟਨ ਪੁਲਿਸ ਨੂੰ ਤਲਾਸ਼ ਹੈ ਹੁਣ ਇਸ ਨੌਜਵਾਨ ਦੀ, ਕਿਉਂਕਿ ਇਸ ਨੇ ਆਪਣੇ ਪਿਓ ਦਾ ਹੀ ਕਤਲ ਕਰ ਦਿੱਤਾ ਹੈ। ਤਾਂ ਦੇਖ ਸਕਦੇ ਹੋ ਕ੍ਰਾਈਮ ਜਿਹੜਾ ਕੈਨੇਡਾ ਦੀ ਧਰਤੀ ਦੇ ਉੱਪਰ ਕ੍ਰਾਈਮ ਬਹੁਤ ਜ਼ਿਆਦਾ ਵੱਧ ਰਿਹਾ, ਬਹੁਤ ਜ਼ਿਆਦਾ ਜਿਹੜਾ ਪਰਸੈਂਟੇਜ ਹੈ ਕ੍ਰਾਈਮ ਦਾ, ਦਿਨ ਪ੍ਰਤੀ ਦਿਨ ਜਿਹੜਾ ਮੌਤਾਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ, ਹੁਣ ਤਾਂ ਐਕਸਟੋਰਸ਼ਨ ਮਨੀ ਦੀਆਂ ਵੀ ਖਬਰਾਂ ਸਾਹਮਣੇ ਆਉਣ ਲੱਗ ਪਈਆਂ ਨੇ। ਦੇਖ ਸਕਦੇ ਹੋ ਇੱਥੋਂ ਤੱਕ ਜਿਹੜਾ ਕ੍ਰਾਈਮ ਕੈਨੇਡਾ ਦੇ ਵਿੱਚ ਪਹੁੰਚ ਚੁੱਕਿਆ, ਜਿਸ ਹਿਸਾਬ ਦੇ ਨਾਲ ਪ੍ਰਵਾਸ ਜਿਹੜਾ ਕੈਨੇਡਾ ਦੇ ਵੱਲ ਨੂੰ ਹੋ ਰਿਹਾ, ਤਾਂ ਉੱਥੇ ਜਿਹੜੇ ਨਵੇਂ ਪੰਜਾਬੀ ਪੰਜਾਬੀ ਮੁੰਡੇ ਕੁੜੀਆਂ ਜਾ ਰਹੇ ਆ, ਉਹ ਅੱਧੇ ਜਿਹੜੇ ਆ ਉਹਨਾਂ ਦੇ ਵਿੱਚੋਂ ਬਹੁਤੇ ਕੰਮਕਾਰ ਕਰਦੇ ਆ, ਪਰ ਕੁਝ ਕੁ ਸ਼ਰਾਰਤੀ ਅਨਸਰ ਜਿਹੜੇ ਆ ਗਲਤ ਕੰਮਾਂ ਦੇ ਵਿੱਚ ਵੀ ਪੈ ਗਿਆ। ਜਿਵੇਂ ਸੁਖਰਾਜ ਸਿੰਘ ਦੇਖਦੇ ਹੋ ਤੁਸੀਂ, ਰੋਜ਼ਾਨਾ ਅਸੀਂ ਖਬਰਾਂ ਕਰਦੇ ਆ, ਰੋਜ਼ਾਨਾ ਜਿਹੜਾ ਅਜਿਹੀ ਖਬਰ ਸਾਹਮਣੇ ਆਉਂਦੀ ਹੈ ਕਿ ਪੰਜਾਬੀ ਮੁੰਡੇ ਕੁੜੀਆਂ ਅਰੈਸਟ ਕਰ ਲਏ ਜਾਂਦੇ ਆ ਵੱਖੋ ਵੱਖ ਮਾਮਲਿਆਂ ਦੇ ਵਿੱਚ। ਤਾਂ ਇਹ ਤਸਵੀਰ ਜਿਹੜੀ ਸਾਹਮਣੇ ਆ ਰਹੀ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰ ਹੈ ਸੁਖਰਾਜ ਸਿੰਘ ਦੀ, ਸੁਖਰਾਜ ਸਿੰਘ ਦੀ ਤਸਵੀਰ ਹੈ ਤੇ ਦੂਜੇ ਪਾਸੇ ਮੌਕੇ ਵਾਰਦਾਤ ਤੇ ਜਿਹੜੀ ਤੁਹਾਨੂੰ ਤਸਵੀਰ ਦਿਖਾ ਰਿਹਾ ਘਰ ਦੀ, ਜਿੱਥੇ ਉਸਨੇ ਆਪਣੇ ਹੀ ਪਿਓ ਨੂੰ ਮਾਰਤਾ, ਪਿਓ ਦਾ ਕਤਲ ਕਰ ਦਿੱਤਾ। ਸੁਖਰਾਜ ਸਿੰਘ ਨੇ ਆਪਣੇ, ਕੁਲਦੀਪ ਸਿੰਘ ਇਸ ਦੇ ਪਿਓ ਦਾ ਨਾਂ ਸੀ। ਹਾਲਾਂਕਿ ਕਿਉਂ ਕਤਲ ਕੀਤਾ, ਕੀ ਕਾਰਨ ਸੀ, ਕੀ ਵਜ੍ਹਾ ਰਹੀ, ਇਸ ਦੇ ਬਾਰੇ ਹਜੇ ਤੱਕ ਕੁਝ ਨਹੀਂ ਪਤਾ। ਪੁਲਿਸ ਜਾਂਚ ਕਰ ਰਹੀ ਹੈ, ਇਨਵੈਸਟੀਗੇਸ਼ਨ ਦਾ ਵਿਸ਼ਾ ਪੁਲਿਸ ਕਹਿ ਰਹੀ ਹੈ। ਪਰ ਤਸਵੀਰ ਤੁਸੀਂ ਦੇਖ ਸਕਦੇ ਹੋ, ਤਸਵੀਰ ਜਿਹੜੀ ਹੈ ਸੁਖਰਾਜ ਸਿੰਘ ਦੀ ਹੈ ਤੇ ਦੂਜੇ ਪਾਸੇ ਦੱਸਦੀ ਹੈ ਕਿ ਕੁਲਦੀਪ ਸਿੰਘ ਨੂੰ ਇਸਨੇ ਮਾਰ ਦਿੱਤਾ, ਜੋ ਕਿ ਇਸ ਦਾ ਆਪਣਾ ਪਿਓ ਸੀ।
ਅੱਜ ਦੇ ਸਮੇਂ 'ਚ ਬਿਜਲੀ ਸਾਡੀ ਮੁੱਢਲੀ ਲੋੜ ਬਣ ਚੁੱਕੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਜਿੱਥੇ ਘਰ-ਘਰ ਬਿਜਲੀ ਪੁੱਜਦੀ ਕੀਤੀ ਹੈ, ਉੱਥੇ ਹੀ ਜ਼ੀਰੋ ਬਿੱਲਾਂ ਰਾਹੀਂ ਲੋਕਾਂ ਦੀ ਆਰਥਿਕਤਾ ਨੂੰ ਵੀ ਮਜ਼ਬੂਤੀ ਬਖਸ਼ੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਅਜਿਹੀ ਪਹਿਲੀ ਸਰਕਾਰ ਹੈ ਜਿਸ ਨੇ ਇਸ ਸਕੀਮ ਤਹਿਤ ਲੱਖਾਂ ਲੋਕਾਂ ਦੇ ਘਰ ਖੁਸ਼ੀਆਂ ਦਾ ਚਾਨਣ ਕੀਤਾ ਹੈ। ਇਸੇ ਸਕੀਮ ਦੇ ਚਲਦੇ ਬਹੁਤ ਸਾਰੇ ਲੋਕਾਂ ਦੇ ਬਿਜਲੀ ਬਿੱਲ ਜ਼ੀਰੋ ਆ ਰਹੇ ਹਨ। ਮੋਹਾਲੀ ਦੇ ਇੱਕ ਪਰਿਵਾਰ ਨੇ ਗੱਲਬਾਤ ਕਰਦਿਆਂ ਕਿਹਾ ਕਿ ਸਾਡਾ ਬਿਜਲੀ ਬਿੱਲ ਜ਼ੀਰੋ ਆਇਆ ਹੈ, ਜਿਸ ਕਾਰਨ ਅਸੀਂ ਬੇਹੱਦ ਖੁਸ਼ ਹਾਂ।
ਪੰਜਾਬ ਸਰਕਾਰ ਵੱਲੋਂ ਜਿਹੜੀ ਛੇ ਸੌ ਯੂਨਿਟ ਫ੍ਰੀ ਕੀਤੀ ਗਈ ਹੈ, ਉਸਦਾ ਸਾਨੂੰ ਬਹੁਤ ਫਾਇਦਾ ਹੋ ਰਿਹਾ। ਸਾਡੇ ਪੈਸੇ ਵੀ ਬਚ ਰਹੇ ਨੇ, ਸਾਡੇ ਬਹੁਤ ਹੁਣ ਖਰਚੇ ਵੀ ਘੱਟ ਗਏ ਨੇ। ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਹੜੇ ਇਹ ਸਕੀਮ ਲੈ ਕੇ ਆਏ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮੁਫਤ ਬਿਜਲੀ ਦੇਣ ਦੀ ਗਾਰੰਟੀ ਦਿੱਤੀ ਸੀ ਅਤੇ ਵਾਅਦਾ ਕੀਤਾ ਸੀ ਕਿ ਬਹੁਤ ਸਾਰੇ ਘਰਾਂ ਦੇ ਬਿਜਲੀ ਬਿੱਲ ਜ਼ੀਰੋ ਆਉਣਗੇ। ਸੀਐਮ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਫ੍ਰੀ ਬਿਜਲੀ ਨਾਲ ਪੰਜਾਬੀਆਂ ਦਾ ਦਿਲ ਜਿੱਤ ਲਿਆ ਏ। ਪੰਜਾਬ ਦੇ ਲੱਖਾਂ ਘਰਾਂ ਵਿੱਚ ਬਿਜਲੀ ਦਾ ਜ਼ੀਰੋ ਬਿੱਲ ਆਇਆ ਏ।
ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ ਹੋਇਆ। ਜਿਹੜੇ ਘਰ 'ਚ ਵੀ ਛੇ ਸੌ ਯੂਨਿਟ ਤੋਂ ਥੱਲੇ ਮੀਟਰ ਦੀ ਰੀਡਿੰਗ ਹੈ ਦੋ ਮਹੀਨਿਆਂ ਦੀ, ਉਹਨਾਂ ਨੂੰ ਜ਼ੀਰੋ ਬਿੱਲ ਆਉਂਦਾ।
ਸਾਰੇ ਲੋਕ ਮੌਜਾਂ ਮਾਣਨ, ਹਰ ਘਰ ਹੋਵੇ ਖੁਸ਼ੀਆਂ ਦਾ ਚਾਨਣ।